ਪੰਜਾਬ ਦੀਆਂ ਸੜਕਾਂ ਤੇ ਈ-ਰਿਕਸ਼ਾ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਕਰਕੇ ਹੁਣ ਪੰਜਾਬ ਸਰਕਾਰ ਵੀ ਸਖਤ ਹੁੰਦੀ ਨਜ਼ਰ ਆ ਰਹੀ ਹੈ। ਪੰਜਾਬ 'ਚ ਹੁਣ ਈ-ਰਿਕਸ਼ਾ ਨੂੰ ਲੈ ਕੇ ਨਵੇਂ ਰੂਲ ਲਾਗੂ ਹੋ ਜਾਣਗੇ। ਪੰਜਾਬ 'ਚ ਬਿਨਾਂ ਰਜਿਸਟ੍ਰੇਸ਼ਨ ਈ-ਰਿਕਸ਼ਾ ਨਹੀਂ ਚੱਲ ਸਕਣਗੇ। ਡਰਾਈਵਰਾਂ ਲਈ ਹੋਵੇਗਾ ਖਾਸ ਤੌਰ ਤੇ ਇੱਕ ਡਰੈਸ ਕੋਡ। ਗ੍ਰੇ ਰੰਗ ਦੀ ਵਰਦੀ ਡਰੈਸ ਦੇ ਵਿੱਚ ਲਾਜ਼ਮੀ ਹੋਵੇਗੀ, ਯਾਨੀ ਕਿ ਈ-ਰਿਕਸ਼ਾ ਚਲਾਉਣ ਵਾਲੇ ਡਰਾਈਵਰਾਂ ਨੂੰ ਗ੍ਰੇ ਰੰਗ ਦੀ ਵਰਦੀ ਪਾਉਣੀ ਲਾਜ਼ਮੀ ਹੋਵੇਗੀ। ਈ-ਰਿਕਸ਼ਾ ਵਧਣ ਦੇ ਕਰਕੇ ਮਾਰਚ ਤੋਂ ਬਾਅਦ ਸਖਤ ਨਿਯਮ ਲਾਗੂ ਹੋ ਸਕਦੇ ਨੇ। ਦੱਸ ਦਈਏ ਕਿ ਪੰਜਾਬ ਦੀਆਂ ਸੜਕਾਂ ਤੇ ਆਟੋ ਘੱਟ, ਹੁਣ ਈ-ਰਿਕਸ਼ਾ ਵੱਧ ਨਜ਼ਰ ਆਉਂਦੇ ਨੇ, ਕਿਉਂਕਿ ਇਹ ਵੀ ਇੱਕ ਰੋਜ਼ਗਾਰ ਦਾ ਸਾਧਨ ਹੈ। ਪਰ ਇੱਕ ਖਾਸ ਗੱਲ ਇਹ ਹੈ ਕਿ ਇਹ ਪ੍ਰਦੂਸ਼ਣ ਨਹੀਂ ਕਰਦੇ। ਪਰ ਕੁਝ ਟ੍ਰੈਫਿਕ ਦੀ ਸਮੱਸਿਆ ਜਾਂ ਫਿਰ ਇਹਨਾਂ ਦੀ ਗਿਣਤੀ ਵਧਣ ਦੇ ਕਰਕੇ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਸੋ ਹੁਣ ਪੰਜਾਬ ਸਰਕਾਰ ਇਸ ਨੂੰ ਲੈ ਕੇ ਨਿਯਮ ਬਣਾਉਣ ਜਾ ਰਹੀ ਹੈ, ਤਾਂ ਜੋ ਈ-ਰਿਕਸ਼ਾ ਨੂੰ ਵੀ ਸੁਚੱਜੇ ਢੰਗ ਨਾਲ ਟ੍ਰੈਫਿਕ ਨਿਯਮਾਂ ਦੇ ਵਿੱਚ ਸ਼ਾਮਿਲ ਕੀਤਾ ਜਾ ਸਕੇ। ਪੰਜਾਬ 'ਚ ਹੁਣ ਬਿਨਾਂ ਰਜਿਸਟ੍ਰੇਸ਼ਨ ਨਹੀਂ ਚੱਲ ਸਕਣਗੇ ਈ-ਰਿਕਸ਼ਾ। ਡਰਾਈਵਰਾਂ ਲਈ ਖਾਸ ਤੌਰ ਤੇ ਡਰੈਸ ਕੋਡ ਲਾਗੂ ਹੋ ਜਾਵੇਗਾ। ਗ੍ਰੇ ਰੰਗ ਦੀ ਵਰਦੀ ਪਾਉਣੀ ਲਾਜ਼ਮੀ ਹੋਵੇਗੀ। ਈ-ਰਿਕਸ਼ਾ ਵਧਣ ਕਰਕੇ ਮਾਰਚ ਤੋਂ ਬਾਅਦ ਇਹ ਸਖਤ ਨਿਯਮ ਹੋ ਸਕਦੇ ਨੇ। ਸੋ ਲਗਾਤਾਰ ਲੋਕਾਂ ਦੇ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਸੀ ਕਿ ਈ-ਰਿਕਸ਼ਾ ਨੂੰ ਲੈ ਕੇ ਕੋਈ ਨਿਯਮ ਬਣਾਏ ਜਾਣ, ਤਾਂ ਜੋ ਇਹ ਵੀ ਨਿਯਮਾਂ ਦੇ ਮੁਤਾਬਕ ਹੀ ਚੱਲਣ ਅਤੇ ਟ੍ਰੈਫਿਕ ਰੂਲਸ ਨੂੰ ਵੀ ਫੋਲੋ ਕੀਤਾ ਜਾ ਸਕੇ। ਸੋ ਹੁਣ ਪੰਜਾਬ 'ਚ ਈ-ਰਿਕਸ਼ਾ ਵਾਲਿਆਂ ਦੀ ਰਜਿਸਟ੍ਰੇਸ਼ਨ ਹੋਵੇਗੀ, ਯਾਨੀ ਕਿ ਬਿਨਾਂ ਰਜਿਸਟ੍ਰੇਸ਼ਨ ਤੋਂ ਈ-ਰਿਕਸ਼ਾ ਨਹੀਂ ਚੱਲ ਸਕੇਗਾ। ਡਰੈਸ ਕੋਡ ਵੀ ਖਾਸ ਤੌਰ ਤੇ ਲਾਗੂ ਹੋਵੇਗਾ। ਗ੍ਰੇ ਰੰਗ ਦੀ ਵਰਦੀ ਹੁਣ ਈ-ਰਿਕਸ਼ਾ ਵਾਲੇ ਡਰਾਈਵਰ ਪਾਇਆ ਕਰਨਗੇ। ਸੋ ਮਾਰਚ ਤੋਂ ਬਾਅਦ ਇਹ ਨਿਯਮ ਲਾਗੂ ਹੋ ਸਕਦੇ ਨੇ।